ਪੱਕੀ ਫਸਲਾਂ ਦੀ ਛਾਂ ਕੋਈ ਨਾ। ਵੇ ਪੁੱਤਰੋ ਹੋਸ਼ ਕਰੋ। ਵੇ ਪੁੱਤਰੋ ਹੋਸ਼ ਕਰੋ। ਇਹਨਾਂ ਨਸ਼ਿਆਂ ਦੀ ਮਾਂ ਕੋਈ ਨਾ। ਇਹਨਾਂ ਨਸ਼ਿਆਂ ਦੀ ਮਾਂ ਕੋਈ ਨਾ। ਨਸ਼ੇ ਦੀ ਮਾਰ। ਨਸ਼ੇ ਦੀ ਮਾਰ। ਕਰੇ ਸਵਾਲ। ਕਰੇ ਸਵਾਲ। ਉਜਾੜ ਦਿੰਦਾ ਹੈ। ਉਜਾੜ ਦਿੰਦਾ ਹੈ। ਸਾਰਾ ਪਰਿਵਾਰ। ਸਾਰਾ ਪਰਿਵਾਰ। ਨਸ਼ੇ ਦੀ ਮਾਰ। ਨਸ਼ੇ ਦੀ ਮਾਰ। ਕਰੇ ਸਵਾਲ। ਕਰੇ ਸਵਾਲ। ਉਜਾੜ ਦਿੰਦਾ ਹੈ। ਉਜਾੜ ਦਿੰਦਾ ਹੈ। ਸਾਰਾ ਪਰਿਵਾਰ। ਸਾਰਾ ਪਰਿਵਾਰ। ਨਸ਼ੇ ਦੇ ਰੋਗ ਬੱਲੇ। ਨਸ਼ੇ ਦੇ ਰੋਗ ਬੱਲੇ। ਰਹਿੰਦੀ ਹੁੰਦੀ। ਖਾਲੀ ਮੋਬਾਈਲ ਦੇ ਦੌਰ ਨੇ। ਅੱਜ ਕੱਲ੍ਹ ਦੀ ਜਵਾਨੀ।
ਦੱਸ ਦਈਏ ਕਿ ਜਿਸ ਤਰ੍ਹਾਂ ਸਰਕਾਰ ਨਸ਼ੇ ਨੂੰ ਖਤਮ ਕਰਨ ਦੇ ਲਈ ਕਈ ਉਪਰਾਲੇ ਕਰ ਰਹੀ ਹੈ, ਉਸੇ ਦੇ ਚਲਦੇ ਅੱਜ ਪਿੰਡ ਕੋਹਲੀਆਂ ਸਰਕਾਰੀ ਹਾਈ ਸਕੂਲ ਪਠਾਨਕੋਟ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਬੱਚਿਆਂ ਅਤੇ ਸਕੂਲ ਸਟਾਫ ਸਮੇਤ ਪਿੰਡਾਂ ਦੇ ਵਿੱਚ ਜਾਗਰੂਕ ਰੈਲੀ ਕੱਢੀ ਗਈ। ਦੱਸ ਦਈਏ ਕਿ ਇਸ ਰੈਲੀ ਦੀ ਅਗਵਾਈ ਸਕੂਲ ਹੈੱਡ ਟੀਚਰ ਨਵੀਨ ਅਤੇ ਉਹਨਾਂ ਦੇ ਸਕੂਲ ਸਟਾਫ ਜਿਵੇਂ ਕਿ ਕਰਨ ਸਰ, ਬਸੰਤ ਸਰ, ਮੈਡਮ ਬਨੀਤਾ ਜੀ, ਮੈਡਮ ਪ੍ਰਿਆ ਸੈਣੀ ਅਤੇ ਮੈਡਮ ਸੁਮਨ ਵਾਲਾ ਵੀ ਸ਼ਾਮਿਲ ਰਹੇ, ਜਿਸ ਵਿੱਚ ਬੱਚਿਆਂ ਨੇ ਨਸ਼ੇ ਦੇ ਵਿਰੁੱਧ ਨਾਅਰੇਬਾਜ਼ੀ ਕਰਦੇ ਹੋਏ ਲੋਕਾਂ ਨੂੰ ਕੀ ਮੈਸੇਜ ਦਿੱਤਾ, ਆਓ ਸੁਣਦੇ ਹਾਂ ਤੇ ਇਸ ਬਾਰੇ ਬੱਚਿਆਂ ਨੇ ਕੀ ਕੁਝ ਕਿਹਾ ਤੇ ਹੈੱਡ ਟੀਚਰ ਨਵੀਨ ਜੀ ਨੇ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਰੀਤ ਕੁਮਾਰੀ।
ਦੇਣਾ ਚਾਹੋ?
ਕਿ ਨਸ਼ਾ ਸਾਨੂੰ ਨਹੀਂ ਕਰਨਾ ਚਾਹੀਦਾ। ਇਹ ਨਸ਼ੇ ਤੇ ਬੜੇ ਮਤਲਬ ਕਿ ਨੁਕਸਾਨ ਪਹੁੰਚਾਉਂਦਾ ਸਾਡੀ ਜ਼ਿੰਦਗੀ ਨੂੰ, ਕਿ ਸਾਨੂੰ ਘਰ ਦੇ ਵਿੱਚ ਉਹ ਬੜਾ ਹੁੰਦਾ, ਘਰ ਦੇ ਵਿੱਚ ਮਤਲਬ ਕਿ।
ਹਾਂਜੀ ਬੇਟਾ, ਕੀ ਨਾਮ?
ਪੰਚ ਕੁਮਾਰ। ਇਹ ਚੀਜ਼ ਇਸ ਲਈ ਕੱਢਿਆ ਜਾ ਰਿਹਾ ਜੇ ਮਤਲਬ ਕਿ ਪਿੰਡ ਦੇ ਵਿੱਚ ਨਸ਼ਾ ਬਹੁਤ ਵੱਧ ਗਿਆ ਅਤੇ ਇਸ ਕਰਕੇ ਕੱਢਿਆ ਜਾ ਰਿਹਾ, ਨਸ਼ੇ ਤੋਂ ਰਹਿਤ ਹੋਵੇ ਪਿੰਡ।
ਕੀ ਮੈਸੇਜ ਹੈਗਾ ਪੂਰੇ ਦੇਸ਼ ਵਾਸੀਆਂ ਨੂੰ?
ਇਹ ਮੇਰਾ ਮੈਸੇਜ ਇਹੀ ਹੈ ਕਿ ਨਸ਼ੇ ਤੋਂ ਰਹਿਤ ਹੋਵੇ ਸਾਰਾ ਦੇਸ਼, ਜੋ ਵੀ ਨਸ਼ੇ ਨੁਸ਼ੇ ਕਰਦਾ ਉਹ ਨਸ਼ੇ ਛੱਡੇ। ਹਾਂਜੀ।
ਮਾਪਿਆਂ ਲਈ ਕੋਈ?
ਮਾਪਿਆਂ ਲਈ ਇਹੀ ਹੈ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੇ, ਨਸ਼ੇ ਤੋਂ ਦੂਰ ਰੱਖਣ ਉਹਨਾਂ ਨੂੰ।
ਕੁਨਾਲ ਕੁਮਾਰ। ਕਿ ਨਸ਼ਿਆਂ ਤੋਂ ਦੂਰ ਰਹੋ, ਆਪਣੇ ਘਰਦਿਆਂ ਤੇ ਧਿਆਨ ਰੱਖੋ ਕਿ ਨਸ਼ੇ ਨਾ ਕਰਨ, ਜ਼ਿਆਦਾ ਤੋਂ ਜ਼ਿਆਦਾ ਨਸ਼ਾ ਮੁਕਤ, ਕਿ ਸਾਰਾ ਦੇਸ਼ ਨਸ਼ੇ ਨਾ ਕਰਨ। ਯੁੱਧ ਨਸ਼ਿਆਂ ਵਿਰੁੱਧ ਇੱਕ ਉਹ ਚੱਲ ਰਿਹਾ ਹੁਣ। ਉਹ ਪਿੱਛੇ ਹੁਣ ਜੀ ਨਾਅਰਾ ਲੱਗਿਆ ਸੀ, ਅੱਜ ਕੱਲ੍ਹ ਦੀ ਜਵਾਨੀ ਖਾ ਲਈ ਹੈ ਚਿੱਟੇ ਦੇ ਜ਼ੋਰ ਨੇ, ਰਹਿੰਦੀ ਖੂੰਹਦੀ ਖਾ ਲਈ ਹੈ ਮੋਬਾਈਲ ਦੇ ਦੌਰ ਨੇ। ਇਹੋ ਗੱਲ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਦੀ ਜਵਾਨੀ ਹੈ ਜਿਹੜੀ, ਉਹ ਚਿੱਟੇ ਦੇ ਜ਼ੋਰ ਨੇ ਖਾ ਲਈ ਹੈ ਅਤੇ ਜਿਹੜੀ ਰਹਿੰਦੀ ਖੂੰਹਦੀ ਸੀ, ਉਹ ਮੋਬਾਈਲ ਦੇ ਦੌਰ ਨੇ ਖਾ ਲਈ ਹੈ। ਕਿ ਨਸ਼ਿਆਂ ਤੋਂ ਦੂਰ ਰਹੋ ਔਰ ਮੋਬਾਈਲ ਤੋਂ ਦੂਰ ਰਹੋ।
ਨਮਸਕਾਰ ਜੀ ਸਾਰਿਆਂ ਨੂੰ। ਮੈਂ ਹੈੱਡਮਾਸਟਰ ਸਰਕਾਰੀ ਹਾਈ ਸਕੂਲ ਕੋਹਲੀਆਂ। ਇਹ ਇੱਕ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਨਸ਼ੇ ਦੇ ਵਿਰੁੱਧ ਇੱਕ ਇਹਨਾਂ ਵੱਲੋਂ ਕਾਫੀ ਸਮੇਂ ਤੋਂ ਇੱਕ ਮੁਹਿੰਮ ਚੱਲ ਰਹੀ ਹੈ। ਉਹਦਾ ਮੁਹਿੰਮ ਦਾ ਨਾਮ ਹੈਗਾ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ। ਉਹਦੇ ਸੰਬੰਧ ਵਿੱਚ ਅਸੀਂ ਕਈ ਬੱਚਿਆਂ ਦੇ ਸੈਮੀਨਾਰ ਕਰਵਾਏ ਹੈ, ਚਾਰਟ ਕੰਪੀਟੀਸ਼ਨ ਕਰਾਇਆ, ਉਹਦੇ ਕਰਾਇਆ ਅਤੇ ਬੱਚਿਆਂ ਨੂੰ ਸਾਡਾ ਮੇਨ ਏਮ ਹੈਗਾ ਕਿ ਬੱਚਿਆਂ ਨੂੰ ਅਤੇ ਪਲੱਸ ਪਿੰਡ ਨੂੰ ਅਤੇ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕਰਨਾ ਕਿ ਜਿਸ ਤਰ੍ਹਾਂ ਨਸ਼ੇ ਦੇ ਕਿੰਨਾ ਨੁਕਸਾਨ ਹੋ ਰਿਹਾ ਲੋਕਾਂ ਨੂੰ ਅਤੇ ਇਹਦਾ ਆਉਣ ਵਾਲਾ ਟਾਈਮ ਅਸੀਂ ਬੱਚਿਆਂ ਨੂੰ ਜਾਗਰੂਕ ਕਰੀਏ ਕਿ ਇਹਨਾਂ ਬੱਚਿਆਂ ਨੂੰ ਇਹ ਵਾਲੀ ਆਦਤ ਵੱਲ ਨਾ ਪੈਣ। ਇਸ ਦਾ ਬੱਚਿਆਂ, ਕਿਉਂਕਿ ਜਦੋਂ ਯੂਥ ਨੂੰ ਜਦੋਂ ਇਸ ਚੀਜ਼ ਦੀ ਨੌਲੇਜ ਹੋਏਗੀ, ਪਤਾ ਚੱਲੇਗਾ ਕਿ ਇਸ ਦਾ ਕਾਫੀ ਨੁਕਸਾਨ ਹੈਗਾ, ਅਤੇ ਇਸ ਲਈ ਬੱਚੇ ਇਸ ਚੀਜ਼ ਨੂੰ ਆਉਣ ਵਾਲੇ ਟਾਈਮ 'ਚ ਨਹੀਂ ਅਪਣਾਉਣਗੇ ਅਤੇ ਇਹਦਾ ਸੁਸਾਇਟੀ ਨੂੰ ਫਾਇਦਾ ਹੋਏਗਾ, ਪਬਲਿਕ ਨੂੰ ਫਾਇਦਾ ਹੋਏਗਾ। ਨਹੀਂ, ਅਸੀਂ ਕਰਵਾਉਂਦੇ ਹਾਂ ਲਗਾਤਾਰ। ਇਸ ਸਾਡੇ ਵਿੱਚ ਜੋ ਮੀਟਿੰਗਸ ਹੁੰਦੀਆਂ, ਉਹਦੇ ਵਿੱਚ ਅਸੀਂ ਬੱਚਿਆਂ ਨੂੰ ਦੱਸਦੇ ਹਾਂ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਕਰਾਵਾਂਗੇ, ਜਾਗਰੂਕ ਕਰਾਵਾਂਗੇ।
ਕੀ ਮੈਸੇਜ ਹੈਗਾ?
ਮੈਸੇਜ ਸਿਰਫ ਅਸੀਂ ਇਹ ਦੇਣਾ ਚਾਹੁੰਦੇ ਹਾਂ ਕਿ ਇਹ ਬਹੁਤ ਨੁਕਸਾਨ ਵਾਲੀ ਚੀਜ਼ ਹੈਗੀ ਹੈ, ਇਹ ਸਾਡੀ ਪੀੜ੍ਹੀ ਨੂੰ ਖਰਾਬ ਕਰ ਰਹੀ ਹੈਗੀ ਹੈ ਅਤੇ ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਰਹੀਏ।